ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਵੇਈਂ ਪੂਈਂ, ਤਹਿਸੀਲ ਦੋਸਤੋ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਬਾ ਨਰਿੰਦਰ ਸਿੰਘ ਦੇ ਘਰੇ ਆਏ ਹਾਂ ਦੋਸਤੋ। ਪਹਿਲਾਂ ਵੀ ਇਸ ਘਰੋਂ ਆਪਾਂ ਵੀਡੀਓ ਅਪਲੋਡ ਕੀਤੀਆਂ ਨੇ। ਘਰੇਲੂ ਪਸ਼ੂ ਦੋਸਤੋ ਹੁੰਦੇ ਆ, ਜਦੋਂ ਪਸ਼ੂ ਕਈ ਵਾਰ ਬੱਤਰ ਹੁੰਦਾ, ਬਿਲਕੁਲ ਤਾਜ਼ੇ ਸੂਏ ਸਵਾਏ ਹੁੰਦੇ ਆ, ਜਾਂ ਤਾਂ ਬਾਬਾ ਜੀ ਉਦੋਂ ਸੇਲ ਕਰਦੇ ਆ ਤੇ ਜਾਂ ਦੋਸਤੋ ਥੋੜ੍ਹੇ ਬਾਅਦੇ ਕਿਤੇ 2-4 ਮਹੀਨੇ 3 ਮਹੀਨੇ ਸੂਕੇ ਪਸ਼ੂ, ਕਈ ਨਾ ਤੋਕੜ ਪਸ਼ੂ ਵੀ ਹੁੰਦੇ ਆ ਤੇ ਤਾਂ ਵੀ ਸੇਲ ਕਰ ਦਿੰਦੇ ਆ। ਅੱਜ ਦੋਸਤੋ ਦੋ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਜਰਸੀ ਵਹਿੜ ਤੁਹਾਨੂੰ ਦਿਖਾਉਣੀ ਆ ਦੋਸਤੋ। ਸੂਈ ਨੂੰ ਸਮਾਂ ਪੁੱਛ ਲਾਂਗੇ ਵੀਰ ਤੋਂ ਕਿੰਨਾ ਕੁ ਸਮਾਂ ਹੋਇਆ। ਵੈਸੇ ਨਸਲ ਬਰੀਡ ਦੇ ਵਿੱਚ ਜਰਸੀ ਪੂਰੀ ਆ, ਠੀਕ ਆ ਜੀ। ਸੋ ਪਸੰਦ ਆਊਗੀ ਜਿਹੜੇ ਵੀਰ ਨੂੰ, ਤੁਸੀਂ ਆਣ ਕੇ ਆਪਣੀ ਤਸੱਲੀ ਘਰ ਕਰ ਲਿਓ, ਠੀਕ ਆ। ਪਿੰਡ ਵੇਈਂ ਪੂਈਂ ਤੁਸੀਂ ਖਾਸ ਵਿਜ਼ਿਟ ਕਰਨੀ ਆ ਤੇ ਖਡੂਰ ਸਾਹਿਬ ਦੀ ਵੀ ਦੂਰੀ ਜਿਹੜੀ ਦੋਸਤੋ ਥੋੜ੍ਹੀ ਆ, ਕੋਈ 4-5 ਕਿਲੋਮੀਟਰ ਖਡੂਰ ਸਾਹਿਬ ਆ ਤੇ ਟੋਟੀਆਂ ਵੀ ਤਕਰੀਬਨ ਥੋੜ੍ਹੀ ਦੂਰੀ ਤੇ ਹੈਗਾ। ਮਗਰ ਵੱਛੀ ਆ ਦੋਸਤੋ, ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ, ਠੀਕ ਆ ਜੀ। ਤੇ ਨੰਬਰ ਬਾਬਾ ਨਰਿੰਦਰ ਸਿੰਘ ਦੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਤੇ ਆਪਾਂ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਠੀਕ ਆ ਜੀ। ਤੇ ਇਹਨਾਂ ਪਸ਼ੂਆਂ ਦੀ ਨਰਕ ਪਰਖ ਤਸੱਲੀ ਕਰ ਸਕਦੇ ਜੇ। ਆਓ ਲੈਂਦੇ ਆ ਜਾਣਕਾਰੀ ਵੀਰ ਤੋਂ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਵੀਰ, ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ।
ਨਾਮ ਮਨਜੀਤ ਸਿੰਘ।
ਮਨਜੀਤ ਸਿੰਘ, ਠੀਕ ਆ ਜੀ।
ਹਾਂਜੀ
ਬਾਬਾ ਨਰਿੰਦਰ ਸਿੰਘ ਜੀ ਦੇ ਲੜਕੇ ਹੋ ਆਪਾਂ ਨਾ, ਠੀਕ ਆ।
ਹਾਂਜੀ ਹਾਂਜੀ
ਅੱਛਾ ਤੇ ਵੀਰ ਪਸ਼ੂ ਆਪਣੇ ਕੋਲ ਦੋ ਵਿਕਾਊ ਆ।
ਹਾਂਜੀ, ਦੋ।
ਇੱਕ ਤਾਂ ਆਪਣੇ ਕੋਲ ਜਿਹੜੀ ਇਹ ਮੱਝ ਆ, ਇੱਕ ਇਹ ਵਿਕਾਊ ਆ ਕਿ ਜਰਸੀ ਵੈੜ ਵੀ ਤੁਸੀਂ ਇਹ ਘਰੋਂ ਸੇਲ ਕਰਦੇ ਪਏ ਜੇ, ਠੀਕ ਆ।
ਹਾਂਜੀ, ਆ ਮੱਝ। ਹਾਂਜੀ ਹਾਂਜੀ
ਤੇ ਪਹਿਲੇ ਨੰਬਰ ਤੋਂ ਵੀਰ ਆਜੋ ਇੱਥੋਂ ਸਟਾਰਟ ਕਰ ਲਈਏ। ਇਸ ਮੱਝ ਦੀ ਡਿਟੇਲ ਇੱਕ ਜ਼ਰੂਰ ਦੱਸ ਦਿਓ ਵੀ ਸੂਆ ਕਿੰਨਵਾਂ ਸੂਈ ਹੈ?
ਹਾਂਜੀ। ਸੂਆ ਇਹ ਤੀਸਰਾ ਸੂਈ ਆ।
ਤੀਜੇ ਸੂਏ ਆ।
ਹਾਂਜੀ, ਤੀਜੇ ਸੂਏ।
ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਤੇ ਇਹਨੂੰ 3 ਕੁ ਮਹੀਨੇ ਹੋ ਗਏ ਜੇ।
3 ਮਹੀਨੇ ਦਾ ਸਮਾਂ ਹੋ ਗਿਆ।
ਤੇ ਕੱਟਾ ਇਹਦਾ ਮਰ ਗਿਆ ਸੀ।
ਕੱਟਾ ਮਰ ਗਿਆ, ਬੱਚਾ ਨਹੀਂ ਹੈਗਾ ਥੱਲੇ ਹੈ, ਠੀਕ ਆ।
ਹਾਂਜੀ, ਬੱਚਾ ਨਹੀਂ ਹੈਗਾ।
ਸੋ ਮੱਝ ਦੋਸਤੋ ਇੱਕ ਵਾਰੀ ਤੁਹਾਨੂੰ ਪੂਰਾ ਬਾਡੀ ਸਟਰਕਚਰ ਇਸ ਮੱਝ ਦਾ ਦਿਖਾ ਦਿੰਦੇ ਆ। ਪੂਰਾ ਸਿੰਗ ਸੁੰਗ ਬਿਲਕੁਲ ਗੋਲਾਈ ਦੇ ਵਿੱਚ ਆ।
ਹਾਂਜੀ।
ਸੂਆ ਤੀਜਾ ਇਹ ਸੂਈ ਆ। ਅੱਗੇ ਕਿਸੇ ਤਰ੍ਹਾਂ ਦੀ ਬਣੀ ਤਾਂ ਨਹੀਂ ਹੈਗੀ ਹੈ ਨਾ, ਨਵੇਂ ਦੁੱਧ ਰਲੀ ਤਾਂ ਨਹੀਂ ਅੱਗੇ ਬਣੀ ਨਹੀਂ ਗੀ।
ਨਹੀਂ, ਹਜੇ ਬਣੀ ਨਹੀਂ, ਬਣੀ ਨਹੀਂ ਹਜੇ। ਤੇ ਦੁੱਧ 6 ਕਿਲੋ ਦੇ ਥੱਲੇ ਹੈਗਾ।
6 ਕਿਲੋ ਜਿਹੜਾ ਦੋਵੇਂ ਟਾਈਮ ਪਹਾੜੇ ਚਾੜ ਤੇ ਮਿਲਦੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪਹਾੜੇ ਤੇ।
ਐ ਖੁਸ਼ ਹੋ ਕੇ ਮਿਲਦੀ ਆ ਦੋਨੋਂ ਡੰਗ, ਠੀਕ ਆ ਜੀ।
ਹਾਂਜੀ ਹਾਂਜੀ, ਖੁਸ਼ ਹੋ ਕੇ ਮਿਲਦੀ।
ਸੋ ਬਿਲਕੁਲ ਦੋਸਤੋ 3 ਕੁ ਮਹੀਨੇ ਦਾ ਸਮਾਂ ਹੈ ਤੇ ਤੀਜਾ ਸੂਆ ਸੂਈ ਇਹ ਮੱਝ ਆ, ਠੀਕ ਆ ਜੀ। ਹਜੇ ਬਿਲਕੁਲ ਨਵੇਂ ਦੁੱਧ ਰਲੀ ਨਹੀਂ ਗੀ, AI ਨਹੀਂ ਹੋਈਗੀ, ਨਾ ਕੋਈ ਹੀਟ ਮਤਲਬ ਕਿ ਚਲੋ ਕੱਢੀ ਹੋਣੀ ਆ, ਪਰ ਜੇ ਰਲੀ ਹੁੰਦੀ ਨਵੇਂ ਦੁੱਧ ਤੇ ਉਹ ਤੁਹਾਨੂੰ ਵਿੱਚੇ ਵੇਰਵਾ ਪਾ ਦੇਣਾ ਸੀ ਆਪਾਂ। ਤੇ 6 ਕਿਲੋ ਜਿਹੜੀਆਂ ਧਾਰਾਂ ਇਹਦੇ ਥੱਲੇ ਬਿਲਕੁਲ ਮੌਜੂਦ ਆ, 6 ਕਿਲੋ ਦੁੱਧ ਹਾਜ਼ਰ ਆ। ਸੋ ਕੋਈ ਵੀਰ ਆਣ ਕੇ ਘਰ ਤਸੱਲੀ ਕਰ ਸਕਦਾ, ਠੀਕ ਆ। ਬਾਕੀ ਚਵਾਪ ਸਮਾ ਦੀ ਚੰਗੀ ਆ, ਵਧੀਆ ਚਾਰੇ ਥਣਾਂ ਦੀ,
ਹਾਂਜੀ, ਚੰਗੀ ਵਧੀਆ। ਹਾਂਜੀ, ਚਾਰੇ ਥਣਾਂ ਦੀ ਐਂ ਚਵਾਈ ਚੰਗੀ।
ਠੀਕ ਆ ਜੀ। ਆਪਾਂ ਆਪ ਹੀ ਚੋਨੇ ਆ, ਠੀਕ ਆ।
ਹਾਂਜੀ।
ਸੋ ਬਾਕੀ ਹਾਈਟ ਕੱਦ ਦੋਸਤੋ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾਉਣੇ ਆ ਨੇੜੇ ਤੋਂ।
ਠੀਕ ਹੈ।
ਹਾਈਟ ਕੱਦ ਪੂਰਾ ਉੱਚਾ, ਕੋਈ ਛੋਟੀ ਜੀ ਜਾਂ ਮੀਡੀਅਮ ਹਾਈਟ ਦੇ ਵਿੱਚ ਨਹੀਂ ਕਿ ਫੁੱਲ ਵੱਡੀ ਹਾਈਟ ਦੇ ਵਿੱਚ ਆ। ਸੋ ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਤੁਸੀਂ ਇੱਕ ਇਹ ਅੰਦਾਜ਼ਾ ਰੱਖ ਕੇ ਜ਼ਰੂਰ ਆਇਓ, ਆਈਡੀਆ ਰੱਖ ਕੇ ਆਇਓ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਦੇਖੋ।
ਤੇ ਜਿਹੜਾ ਵੀਰ ਲੈ ਕੇ ਜਾਊਗਾ ਉਹਨੂੰ ਦੋਸਤੋ ਵਾਧਾ ਕਰੂਗੀ, ਠੀਕ ਆ। ਫੁੱਲ ਵੱਡੀ ਹਾਈਟ ਦੀ ਆ।
ਨੈਕਸਟ ਟਾਈਮ ਦੋਸਤੋ ਜਦੋਂ ਬਿਲਕੁਲ ਪਸ਼ੂ ਨਵੇਂ ਦੁੱਧ ਰਲ ਜਾਂਦੀ ਆ ਤੇ ਇਹੋ ਦੋਸਤੋ ਕੋਈ ਚਾਰ ਪੈਸੇ ਤੁਹਾਨੂੰ ਹੋਰ ਵੀ ਅੱਗੇ ਦੇ ਜੂਗੀ, ਕੋਈ ਵੀਰ ਮੁਨਾਫੇ ਤੇ ਲੈ ਕੇ ਜਾਣਾ ਚਾਹੁੰਦਾ। ਸੋ ਹਾਈਟ ਪੂਰੀ ਆ, ਅੰਗ ਪੈਰ ਪੂਰੇ ਆ, ਮੂੰਹ ਮੱਥੇ ਦੀ ਪੂਰੀ ਚੰਗੀ ਆ, ਬਿਲਕੁਲ ਪਤਲੇ ਪਿੰਡੇ ਦੀ ਆ ਤੇ ਬਿਲਕੁਲ ਧਾਰਾਂ 6 ਕਿਲੋ ਵੀਰ ਨੇ ਦੱਸ ਹੀ ਦਿੱਤੀਆਂ ਨੇ। ਖੋਲ ਕੇ ਨੂੰ ਤੋਰ ਦਿਓ ਵੀਰ, ਠੀਕ ਆ।
ਹਾਂ।
ਸੋ ਥਣ ਥੂਣ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ ਜੀ, ਠੀਕ ਆ। ਹੁਣ ਚਵਾਈ ਹੋ ਗਈ ਇਹਦੀ ਸੁਬਾਹ?
ਨਹੀਂ, ਹਜੇ ਹੋਣੀ।
ਹੋਣੀ ਹੈ ਜੇ, ਠੀਕ ਆ।
ਹਾਂਜੀ।
ਹੋ ਸਕਿਆ ਦੋਸਤੋ ਬਿਲਕੁਲ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਹਾੜੇ ਚਾੜ ਤੋਂ ਕੋਈ 5-5 7-7 ਧਾਰਾਂ ਮਾਰ ਕੇ ਤਸੱਲੀ ਵੀ ਕਰਾ ਦਾਂਗੇ, ਠੀਕ ਆ। ਬਾਕੀ ਇੱਕ ਵਾਰੀ ਤੋਰ ਕੇ ਤੁਹਾਨੂੰ ਤਸੱਲੀ ਨਾਲ ਜ਼ਰੂਰ ਦਿਖਾਉਣੇ ਆ। ਆਹ ਦੇਖੋ, ਹਾਂ ਤੋਰ ਦਿਓ ਜੀ, ਹਾਂ ਤੋਰ ਦਿਓ। ਲਓ ਜੀ, ਠੀਕ ਆ। ਅੱਛਾ, ਤੇ ਕਿੰਨੀ ਡਿਮਾਂਡ ਵੀਰੇ ਕੀਤੀ ਇਹਦੀ, ਮੰਗ ਕਿੰਨੀ ਕਰਦੇ ਪਏ?
ਡਿਮਾਂਡ ਇਹਦੀ ਜੇ 50,000 ਰੁਪਇਆ।
50,000, ਠੀਕ ਆ।
ਹਾਂਜੀ।
ਵਿੱਚੋਂ ਛੋਟ ਛਾਪਾ ਮੌਕੇ ਤੇ ਹੋ ਜਾਊਗਾ, ਠੀਕ ਆ ਜੀ।
ਹਾਂਜੀ, ਮੌਕੇ ਤੇ ਮਾਣ ਤਾਨ ਕਰਾਂਗੇ।
ਸੋ ਮੱਝ ਦੋਸਤੋ ਚੰਗੀ ਆ, ਵੱਡੇ ਕੱਦ ਕਾਠ ਦੀ ਆ, 50,000 ਡਿਮਾਂਡ ਆ, 6 ਕਿਲੋ ਦੁੱਧ ਆ। ਬਾਕੀ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਦੋਸਤੋ, ਹੋ ਸਕਦਾ ਵੀ ਕਿਲੋ ਪਾਈਆ ਅੱਧਾ ਕਿਲੋ ਖੰਡ ਹੋਰ ਵੀ ਵਧਾ ਲੇ, ਠੀਕ ਆ ਜੀ। ਆਪਣੀ ਮਿਹਨਤ ਹੁੰਦੀ ਆ, ਠੀਕ ਆ। ਬਾਕੀ ਹੁਣ ਜਿਹੜਾ ਤੁਸੀਂ ਚੋ ਕੇ ਲਿਜਾਣਾ ਉਹ ਬਿਲਕੁਲ 6 ਕਿਲੋ ਧਾਰਾਂ ਮੌਜੂਦ ਆ, 3 ਇੱਕ ਡੰਗ ਤੇ 3 ਕਿਲੋ ਇੱਕ ਡੰਗ, ਠੀਕ ਆ ਜੀ।
ਹਾਂਜੀ। ਹਾਂਜੀ।
ਆਹ ਦੇਖੋ, ਤੇ 50,000 ਵੀਰ ਨੇ ਮੰਗ ਕੀਤੀ ਆ, ਵਿੱਚੋਂ ਮਾਣ ਤਾਨ ਹੋ ਜਾਊਗਾ ਜਿਹੜਾ ਕੋਈ ਵੀਰ ਆਊਗਾ ਘਰੇ, ਠੀਕ ਆ। ਆਹ ਦੇਖੋ ਜੀ, ਬਾਕੀ ਹੈ ਠੰਡੀ ਧੀਰੀ ਆ, ਕੋਈ ਡਰਾਕਲ ਜਿਹਾ ਪਸ਼ੂ ਨਹੀਂਗਾ, ਬਿਲਕੁਲ ਹੈ ਸੀਲਸ ਲੱਗਾ। ਆਹ ਦੇਖੋ, ਠੀਕ ਆ। ਆ ਜਾਓ ਅਗਲੇ ਬੰਨੇ ਇੱਕ ਜਰਸੀ ਵੈੜ ਆਪਣੇ ਕੋਲ ਵੀਰ, ਇਹ ਵੀ ਵਿਕਾਊ ਆ।
ਹਾਂਜੀ, ਇਹ ਵਿਕਾਊ।
ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ 2.5 ਮਹੀਨੇ ਹੋ ਗਏ।
2.5 ਮਹੀਨੇ ਦਾ ਸਮਾਂ, ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਇਹਦੇ ਥੱਲੇ ਦੁੱਧ ਕਿੰਨਾ ਹੁਣ?
ਦੁੱਧ ਇਹਦੇ ਥੱਲੇ 6.5 ਕਿਲੋ।
6.5।
ਹਾਂਜੀ।
ਅੱਛਾ ਜੀ, ਇਹ ਦੋਵੇਂ ਡੰਗ ਫਿਰ ਮਿਲਦੀ ਪਹਾੜੇ ਤੇ ਆ ਕਿ ਬੱਚੇ ਤੇ ਆ?
ਪਹਾੜੇ ਤੇ ਮਿਲਦੀ।
ਪਹਾੜੇ ਤੇ ਆ, ਠੀਕ ਆ। ਤੇ ਸੂਬੇ ਇਹ ਕਿੰਨਵੇਂ ਸੂਈ ਆਪਣੇ ਕੋਲ?
ਸੂਏ ਆਪਣੇ ਕੋਲ ਦੂਜੇ ਆ।
ਦੂਜੇ ਸੂਬੇ ਆ।
ਹਾਂਜੀ।
ਅੱਗੇ ਬਣੀ ਵੀ ਹੈਗੀ ਆ ਜਾਂ ਮਤਲਬ ਖਾਲੀ?
ਅੱਗੇ ਬਣੀ ਆ, 10ਵੇਂ ਮਹੀਨੇ 23 24 ਤਰੀਕ ਨੂੰ ਇਹਨੂੰ ਟੀਕਾ ਭਰਾਇਆ ਜੇ।
10ਵੇਂ ਮਹੀਨੇ ਦੀ, ਠੀਕ ਆ।
ਹਾਂਜੀ।
ਆ
23 ਮਤਲਬ 23 ਦਸੰਬਰ, 23 ਦਸੰਬਰ ਨੂੰ ਹੋ ਜਾਣਗੇ ਇਹਨੂੰ 2 ਮਹੀਨੇ।
23 ਦਸੰਬਰ ਨੂੰ, ਠੀਕ।
ਹਾਂਜੀ।
ਹੁਣ 1.5 ਕੁ ਮਹੀਨੇ ਦੇ ਲਾਗੇ ਤਾਗੇ ਹੋ ਗਿਆ ਹਨਾ, ਠੀਕ ਆ।
1.5 ਕੁ ਮਹੀਨੇ ਲਾ ਕੇ ਬਣੇ। ਹਾਂਜੀ, ਇੰਨਾ ਕੁ ਹੋ ਗਿਆ।
ਤੇ ਹੈ 6.5 ਕਿਲੋ ਧਾਰਾਂ ਦੇ ਥੱਲੇ,
ਹਾਂਜੀ, 6.5 ਕਿਲੋ, ਐ ਠੰਡੀ ਧੀਰੀ ਪੂਰੀ, ਚਵਾਈ ਚੰਗੀ।
ਠੀਕ ਆ। ਅੱਛਾ, ਇਹ ਅੱਗੇ ਨਵੇਂ ਦੁੱਧ ਰਲੀ ਆ ਤੀਜੇ ਸੂਬੇ ਲਈ, ਹੁਣ ਦੂਜੇ ਸੂਬੇ ਦੇ ਵਿੱਚ ਚੱਲਦੀ ਪਈ ਆ।
ਹਾਂਜੀ। ਹਾਂਜੀ, ਦੂਜਾ ਸੂਆ ਹੁਣ।
ਲਓ ਜੀ, ਦੂਜਾ ਸੂਆ ਦੋਸਤੋ ਹੁਣ ਚੱਲਦੀ ਆ, ਕੋਈ 3 ਕੁ ਮਹੀਨੇ ਦਾ ਲਗਸਮ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਤੇ ਦੁੱਧ ਜਿਹੜਾ ਵੀਰ ਦੱਸ ਰਿਹਾ ਵੀ 6.5 ਕਿਲੋ ਜਿਹੜਾ ਦੁੱਧ ਹੈਗਾ ਇਹਦੇ ਥੱਲੇ। ਬਾਕੀ ਥਣ ਥੂਣ ਦੀ ਕੁਆਲਿਟੀ ਬਹੁਤ ਸੋਹਣੀ ਆ, ਮੁੱਠੀ ਪੂਰਾ ਥਣ, ਹੱਥੀ ਚਵਾਈ ਵਾਲਾ ਥਣ।
ਠੀਕ ਆ। ਸੋ ਆਹ ਬਾਕੀ ਨਾਰਮਲੀ ਤੁਸੀਂ ਦੇਖ ਸਕਦੇ ਜੀ, ਠੀਕ ਆ। ਤੇ ਬੱਚਾ ਇਹਦੇ ਮਗਰ ਕੀ ਆ ਗਿਆ?
ਇਹ ਮਗਰ ਦੇ ਵੱਛੀ ਆ।
ਆਹ ਵੱਛੀ ਇਹਦੀ ਆ?
ਹਾਂਜੀ।
ਠੀਕ ਆ ਜੀ, ਇਹ ਵੱਛੀ ਦੋਸਤੋ ਇਹਦੀ ਆ। ਬਾਕੀ ਰੇਟ ਪੜਤੇ ਦੇ ਵਿੱਚ ਆਪਾਂ ਪੁੱਛ ਲਾਂਗੇ ਵੀਰ ਨੂੰ ਕੀ ਹਿਸਾਬ ਕਿਤਾਬ ਰਹੂਗਾ। ਤੇ ਚਵਾਈ ਅਗਲੇ ਪਿਛਲੇ ਥਣਾਂ ਦੀ ਕਿੱਦਾਂ ਦੀ ਬੈਠਦੀ?
ਚਵਾਈ ਐ ਬਰਾਬਰ ਇੱਕੋ ਪੂਰੀ ਐ।
ਕੋਈ ਕਿਸੇ ਥਣ ਦੇ ਵਿੱਚ, ਕੋਈ ਮੱਝ ਦੇ ਵਿੱਚ ਚਾਹੇ ਵਹਿੜ ਦੇ ਭੂਰ ਛੱਟਾ ਕੋਈ ਤਸੱਲੀ ਬਖਸ਼ਾ ਕੋਈ ਵੀਰ ਮੰਨ ਲਓ ਦੂਰੋਂ ਨੇੜਿਓਂ ਆਉਂਦਾ ਹਨਾ।
ਨਹੀਂ, ਭੂਰ ਛਟਾ ਨਹੀਂ ਕੋਈ, ਐ ਸਾਫ ਚਵਾਈ ਆ। ਹਾਂਜੀ ਐ। ਹਾਂਜੀ ਹਾਂਜੀ।
ਠੀਕ ਆ, ਤੇ ਖੋਲ ਦਈਏ ਵੀਰ, ਤੋਰ ਦਿਓ ਇਹਨੂੰ ਵੀ।
ਹੋਰ ਹਾਂ।
ਸੋ ਜਰਸੀ ਬਿਲਕੁਲ ਬਰੀਡ ਦੇ ਵਿੱਚ ਦੋਸਤੋ ਇਹ ਵਹਿੜ, ਠੀਕ ਆ। ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। 6.5 ਕਿਲੋ ਧਾਰਾਂ ਇਹਦੇ ਥੱਲੇ ਆ, ਦੂਜੇ ਸੂਬੇ ਦੇ ਵਿੱਚ ਹੁਣ ਚੱਲਦੀ ਆ। ਥਣ ਭਾਂਡਾ ਬਿਲਕੁਲ ਆ ਤੁਸੀਂ ਵੇਖ ਕੇ ਚੈੱਕ ਕਰ ਲਓ। ਹਜੇ ਚਵਾਈ ਇਹਦੀ ਹੋਣੀ ਬਾਕੀ ਹੈ ਨਾ।
ਹਾਂਜੀ ਹਾਂਜੀ।
ਲਓ ਠੀਕ ਆ। ਅੱਛਾ, ਇਹਦਾ ਫਿਰ ਮੁੱਲ ਕਿੰਨਾ ਕਰਦੇ ਆ?
ਮੁੱਲ ਇਹਦਾ ਆਪਾਂ ਜੀ ਕੀਤਾ ਜੇ 32,000 ਰੁਪਈਆ।
32।
ਹਾਂਜੀ, ਤੇ ਵੱਛੀ ਨਹੀਂ ਆਪਾਂ ਨਾਲ ਦੇਣੀ।
ਅੱਛਾ, ਤੇ ਜੇਕਰ ਕੋਈ ਵੀਰ ਵੱਛੀ ਲੈ ਕੇ ਜਾਣਾ ਚਾਹੁੰਦਾ?
ਹਾਂਜੀ। ਵੱਛੀ ਜੇ ਕਿਸੇ ਨੇ ਲੈ ਕੇ ਜਾਣੀ ਫਿਰ 35,000 ਮੁੱਲ ਜੀ।
ਅੱਛਾ, ਫਿਰ 3000 ਦੀ ਵੱਛੀ ਰੱਖ ਲੈਣੀ ਆਪਾਂ, ਠੀਕ ਆ।
ਹਾਂਜੀ ਹਾਂਜੀ ਫਿਰ।
ਸੋ ਦੋਸਤੋ ਦੋ ਮੁੱਲ ਨੇ ਵੀਰਾਂ ਦਾ ਵੀ, ਇੱਕ ਤਾਂ ਜਿਹੜੀ ਜਰਸੀ ਆ ਨਾਲ ਤੁਸੀਂ ਵੱਛੀ ਦੇਖ ਸਕਦੇ ਜੀ, ਠੀਕ ਆ ਜੀ, ਕ੍ਰੋਸ ਪਾਣ ਦੇ ਵਿੱਚ ਹੈਗੀ ਆ, ਠੀਕ ਆ ਜੀ, ਡਾਟ ਸਪੋਟ ਜੇ ਬਿਲਕੁਲ ਹੈਗੇ ਆ, ਪਰ ਮੂੰਹ ਮੱਥੇ ਦੀ ਬਿਲਕੁਲ ਵੇਖੋਗੇ ਛੋਟਾ ਜਿਹਾ ਕੰਨ ਆ, ਜਰਸੀ ਦੇ ਵਿੱਚ ਹੀ ਆ ਵੈਸੇ। ਤੇ ਇਹ ਵੱਛੀ ਜੇਕਰ ਕਿਸੇ ਵੀਰ ਨੇ ਲੈ ਕੇ ਜਾਣੀ ਹੈ ਤੇ 35,000 ਡਿਮਾਂਡ, ਲੈਣ ਦੇਣ 35,000 ਹੋਊਗਾ। ਤੇ ਜੇਕਰ ਕੋਈ ਵੀਰ ਵੱਛੀ ਛੱਡ ਜਾਂਦਾ ਤਾਂ 3000 ਵੀਰਾਂ ਦਾ ਵੀ ਲੈਸ ਕਰ ਦਿਆਂਗੇ ਵੱਛੀ ਦਾ ਜਿਹੜਾ ਦੋਸਤੋ ਮਾਨਤਾਨ ਵਿੱਚੋਂ, ਕਿਉਂਕਿ ਵੱਛੀ ਫਿਰ ਨਹੀਂ ਦਿੰਦੇ ਨਾਲ, 3000 ਉਹਦਾ ਕੱਟਿਆ ਜਾਊਗਾ, 32,000 ਦੀ ਦਿੱਤੀ ਜਾਊਗੀ, ਠੀਕ ਹੈ ਇਹ ਵੈੜ। ਤੇ 32,000 ਦੇ ਵਿੱਚੋਂ ਵੀ ਹੋ ਜਾਊਗਾ ਮਾਨਤਾਨ ਜੇਕਰ ਕੱਲੀ ਦਿੰਦੇ ਆ।
ਹਾਂਜੀ, ਮਾਣ ਤਾਨ ਕਰਾਂਗੇ ਕੋਈ ਦੂਰੋਂ ਨੇੜੇ ਆਵੇ ਫਿਰ।
ਕਰੋ ਖੁੱਲ੍ਹਾ ਕਰਿਓ ਜੀ, ਹੈਂ ਜੇ ਕੋਈ ਭੈਣ ਭਰਾ ਆਉਂਦਾ ਤੇ ਪੂਰਾ ਕਰ ਦਿਓ ਜੀ ਮਾਨਤਾਨ, ਠੀਕ ਆ।
ਹਾਂਜੀ, ਠੀਕ ਹੈ।
ਸੋ ਇਹ ਦੋ ਐਨੀਮਲ ਜਿਹੜੇ ਆ ਦੋਸਤੋ ਅੱਜ ਇਸ ਘਰੋਂ ਆਪਾਂ ਤੁਹਾਨੂੰ ਦਿਖਾਉਣੇ ਸੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਵੇਈਂ ਪੂਈਂ ਕਰਨੀ ਹੈਗੀ ਆ, ਬਿਲਕੁਲ ਨੇੜੇ ਖਡੂਰ ਸਾਹਿਬ, ਠੀਕ ਆ। ਤੇ ਆਹ ਅੱਜ ਪਸ਼ੂ ਸੀਗੇ ਵੀਰ ਹੁਣਾਂ ਦੇ ਕੋਲ, ਠੀਕ ਆ। ਐਨੀਮਲ ਪਸੰਦ ਆਉਣਗੇ ਦੋਸਤੋ, ਪਸ਼ੂ ਦੋਵੇਂ ਬਿਲਕੁਲ ਰਾਜੀ ਆ, ਜਿੰਨੇ ਵੀ ਆ ਪ੍ਰੋਪਰ ਰਾਜੀ ਆ, ਚੰਗੇ ਆ। ਤੇ ਰੇਟ ਭਾਅ ਪੜਤਾ ਤੁਹਾਨੂੰ ਦੱਸਤਾ, ਤੇ ਨੰਬਰ ਇੱਕ ਜ਼ਰੂਰ ਬੋਲ ਦਿਓ ਜੀ।
ਨੰਬਰ ਜੀ ਆਪਣਾ 76588 40126।
ਆਹ
ਇੱਕ ਨੰਬਰ ਆਪਣਾ ਹੋਰ ਆ 62834 60340।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ ਇਹ ਨੰਬਰਾਂ 'ਤੇ ਤੁਸੀਂ ਕਾਲ ਕਰ ਲਿਓ, ਠੀਕ ਆ, ਤੇ ਸੰਪਰਕ ਕਰਕੇ ਵੀਰ ਹੁਣਾਂ ਨਾਲ ਗੱਲਬਾਤ ਬਾਤਚੀਤ ਕਰ ਸਕਦੇ ਹੋ, ਠੀਕ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।